ਕੋਈ ਇਤਰਾਜ਼ ਨਹੀਂ ਸਾਨੂੰ ਕਹਿਣਾ। ਗੁਰਲਾਲ ਘਨੌਰ ਦਾ, ਉਹਦੀਆਂ ਫੋਟੋਆਂ ਨੇ, ਇੱਕ ਮਿੰਟ, ਉਹਦੀਆਂ ਫੋਟੋਆਂ ਨੇ ਗੁਰਲਾਲ ਘਨੌਰ ਦੇ ਨਾਲ, ਉਹ ਤੁਹਾਨੂੰ ਅਸੀਂ ਵਿਖਾ ਸਕਦੇ ਹਾਂ। ਇਹਦੇ ਪਿੱਛੇ ਕਿਉਂਕਿ ਗੁਰਲਾਲ ਘਨੌਰ ਵੀ ਇਲਾਕਾ ਸਾਰਾ ਦੱਸ ਰਿਹਾ ਕਿ ਜੋ ਮਾਈਨਿੰਗ ਦਾ ਗੋਰਖ ਧੰਦਾ ਹੁੰਦਾ, ਗੁਰਲਾਲ ਘਨੌਰ ਦਾ ਉਹ 'ਚ ਹਿੱਸਾ ਹੈ। 100 ਕਰੋੜ ਦੀ ਕੋਠੀ ਦਾ ਸੌਦਾ ਇਹ ਨਹੀਂ ਕਰ ਲਿਆ।
ਅਸਲ ਦੇ ਵਿੱਚ ਮੇਨ ਜਿਹੜੀ ਪੰਜਾਬ ਸਰਕਾਰ ਇਹ ਹਮੇਸ਼ਾ ਹੀ ਆਪਦੇ ਚੁੱਪ ਕਰਦੀ ਰਹੀ ਹੈ। ਚੁੱਪ ਦਾ ਇਹਨੂੰ ਜਿਹੜਾ ਨੁਕਸਾਨ ਹੈ ਉਹ ਸਿਆਸੀ ਅਸੀਂ ਦੇਖਿਆ 13 ਤੋਂ 3 ਤੇ ਆਏ ਆ। ਆਹੀ ਪੋਜੀਸ਼ਨ ਇਹਨਾਂ ਨੇ ਆਹੀ ਸਟੈਂਡ ਰਿਹਾ, ਲੋਕਾਂ ਕੰਨੀ ਨਾ ਖੜੇ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਸਿਆਸੀ ਨੁਕਸਾਨ ਹੋਰ।
ਬੰਦੇ ਨੇ ਪੰਜ ਸੱਤ ਬੰਦੇ ਜਿਹੜੇ 2 ਨੰਬਰ ਦਾ ਕੰਮ ਕਰਦੇ ਆ, ਸਭ ਨੂੰ ਪਤਾ ਕੀ ਕੁਛ ਉਹ ਕਰਦੇ ਨੇ, ਜਿਨ੍ਹਾਂ ਨੂੰ ਇਹ ਮੋਰਚੇ ਦੀ ਤਕਲੀਫ ਹੋਈ ਹੈ।
ਐਮਐਸਪੀ ਦੀ ਗਰੰਟੀ ਦਾ ਕਾਨੂੰਨ ਲੋਕ ਸਮਝਦੇ ਨਹੀਂ ਸੀ ਕੀ ਹੈ। ਸਵਾਮੀਨਾਥਨ ਦੀ ਰਿਪੋਰਟ, ਅਸੀਂ ਦੱਬੀਆਂ ਹੋਈਆਂ ਫਾਈਲਾਂ ਲੋਕਾਂ ਦੇ ਸਾਹਮਣੇ ਲਿਆਏ।
ਤਕਲੀਫ ਹੋਈ ਹੈ ਨਾ, ਜਿਹੜੇ ਉੱਥੇ ਰੇਤ ਮਾਫੀਆ ਨੇ, ਮਿੱਟੀ ਮਾਫੀਆ, ਉਹਦੇ ਕਰਕੇ ਤਕਲੀਫ ਹੈ। ਜਿਹੜੇ ਉਹਨਾਂ ਦੇ ਵਿੱਚ ਕੱਲ ਸੀਗਾ ਵੀ ਇਕੱਲੇ ਬੀਜੇਪੀ ਵਾਲੇ ਨਹੀਂ, ਉਹਦੇ ਚ ਆਪ ਦੇ ਆਗੂ ਵੀ ਵਿੱਚ ਸੀਗੇ ਜਿਹੜੇ ਲੋਕਲ ਅਸੀਂ ਜਾਣਦੇ ਆ।
ਉਹ ਸਾਡੇ ਸਿਰ ਕਿਉਂ ਸਿੱਟਣ, ਉਹਨਾਂ ਦੇ ਸਿਰ ਹੈ ਜ਼ਿੰਮੇਵਾਰੀ। ਐਸਐਸਪੀ ਸਾਹਿਬ ਦੀ ਜ਼ਿੰਮੇਵਾਰੀ ਹੈ, ਸਰਕਾਰ ਨੇ ਕੀਤਾ, ਪ੍ਰਸ਼ਾਸਨ ਨੇ ਕੀ ਕੀਤਾ, ਜ਼ਿੰਮੇਵਾਰੀ ਉਹਨਾਂ ਦੀ ਹੈ।
ਅਸੀਂ
ਸਾਡੇ ਮੂਹਰੇ ਕੀ ਸੱਚ ਲਿਆਉਂਦੇ ਨੇ?
ਇਹ ਬਿਲਕੁਲ ਸਾਰਾ ਕੁਝ ਉਹ ਐਸਐਸਪੀ ਸਾਹਿਬ ਨੇ ਕਿਹਾ ਸਾਡੇ ਕੋਲ ਹੈਗਾ ਸਾਰਾ ਕੁਝ। ਸੋ ਇਹ ਅਸੀਂ ਐ ਨਹੀਂ ਗੱਲ ਕਰ ਰਹੇ, ਵਿਦ ਪ੍ਰੂਫ ਹੈ ਇਹ ਕਿ ਇਹਦੇ ਮਗਰ ਵੱਡੀ ਸਾਜ਼ਿਸ਼ ਹੈ ਔਰ ਜਿਨ੍ਹਾਂ ਲੋਕਾਂ ਨੂੰ ਰਾਜਨੀਤਿਕ ਤੌਰ ਤੇ ਜਾਂ ਜਿਨ੍ਹਾਂ ਨੂੰ ਇੱਥੇ ਫਾਈਨੈਂਸ਼ੀਅਲ ਤੌਰ ਤੇ ਕਰਪਸ਼ਨ ਜਿਹੜੇ ਕਰਦੇ ਸੀ, ਗੋਰਖ ਧੰਦਾ ਚਲਾਉਂਦੇ ਸੀ, ਸੱਟ ਵੱਜ ਰਹੀ ਆ। ਅੱਜ ਉਹ ਇਸ ਅੰਦੋਲਨ ਨੂੰ ਇੱਥੋਂ ਉਖਾੜਨਾ ਚਾਹੁੰਦੇ ਆ, ਜਿਹੜਾ ਕਿ ਕਦੇ ਵੀ ਸੰਭਵ ਨਹੀਂ ਹੋ ਸਕਦਾ। ਉਹ ਜਿੰਨਾ ਮਰਜ਼ੀ ਜ਼ੋਰ ਲਾ ਲੈਣ।
ਇਹ ਬਹੁਤ ਵੱਡੀ ਗੱਲ ਆ। ਆਹ ਗੱਲ ਦੀ ਜਿਹੜੀ ਹੈ ਨਾ ਸਾਰੀ, ਇਸ ਰਸਤਾ ਰੋਕਿਆ ਕਿਹਨੇ? ਰਸਤਾ ਰੋਕਿਆ ਨਹੀਂ। ਅਸੀਂ ਜਦੋਂ ਪਹਿਲਾਂ ਪੰਜਾਬ ਦੇ ਵਿੱਚ ਤਿੰਨ ਬਹੁਤ ਵੱਡੀਆਂ ਕਿਸਾਨ ਜਥੇਬੰਦੀਆਂ, ਅਸੀਂ ਸਾਰਿਆਂ ਨੇ ਕਿਹਾ ਸੀ 13 ਫਰਵਰੀ ਨੂੰ ਦਿੱਲੀ ਚੱਲੋ। ਅਸੀਂ ਅੱਜ ਵੀ ਸਰਕਾਰ ਰੋਕਾਂ ਹਟਾਵੇ, ਜਿਹੜੀਆਂ ਕੰਧਾਂ ਕੱਢੀਆਂ ਉਹ ਹਟਾਉਣ, ਅਸੀਂ ਦਿੱਲੀ ਜਾਣਾ। ਅਸੀਂ ਤਾਂ ਰਸਤਾ ਰੋਕਿਆ ਨਹੀਂ। ਐਮਐਸਪੀ ਦੀ ਗਰੰਟੀ ਦਾ ਕਾਨੂੰਨ ਲੋਕ ਸਮਝਦੇ ਨਹੀਂ ਸੀ ਕੀ ਹੈ। ਸਵਾਮੀਨਾਥਨ ਦੀ ਰਿਪੋਰਟ ਕੀ ਹੈ। ਅਸੀਂ ਦੱਬੀਆਂ ਹੋਈਆਂ ਫਾਈਲਾਂ ਲੋਕਾਂ ਦੇ ਸਾਹਮਣੇ ਲਿਆਏ ਤੇ ਉਹ ਫਾਈਲਾਂ ਨੇ ਇਹੋ ਜਿਹਾ ਰੇਤਾ ਝਾੜਿਆ ਜਿਹਦੇ ਵਿੱਚੋਂ ਬੀਜੇਪੀ 240 ਤੇ ਆਈ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਦਾ, ਕਿ ਭਾਵੇਂ ਉਹ ਸ਼ੰਭੂ ਵਾਲਾ ਸ਼ਿਵਕਰਨ ਵਾਲਾ ਮਸਲਾ ਹੋਵੇ, ਸ਼ੁਭਕਰਨ ਵਾਲਾ, ਚਾਹੇ ਸਾਡੇ ਰਾਈਟ ਭੰਨਣ ਦਾ ਮਸਲਾ ਹੋਵੇ, ਚਾਹੇ ਸਾਡੇ ਕਿਸਾਨਾਂ ਨੌਜਵਾਨਾਂ ਤੇ ਜਿਹੜਾ ਅਤਿਆਚਾਰ ਕੀਤਾ ਉਹਦਾ ਹੋਵੇ, ਚਾਹੇ ਆ ਜਿਹੜੀ ਕੱਲ੍ਹ ਵਾਲੀ ਘਟਨਾ ਹੋਵੇ, ਇਹਦੀ ਜ਼ਿੰਮੇਵਾਰੀ ਸਰਕਾਰ ਇਸ ਤੋਂ ਮਾਫ ਨਹੀਂ ਹੋ ਸਕਦੀ। ਪੰਜਾਬ ਸਰਕਾਰ ਵੀ ਜ਼ਿੰਮੇਵਾਰ ਹੈ, ਇਹਦੀ ਡਿਊਟੀ ਬਣਦੀ ਹੈ। ਅਸੀਂ ਨਹੀਂ ਕਿਹਾ, ਅਸੀਂ ਕਿਹਾ ਵੀ ਜ਼ਿੰਮੇਵਾਰੀ ਸਰਕਾਰ ਦੀ ਆ। ਕੀ ਸਰਕਾਰ ਭੁਲੇਖੇ 'ਚ ਹੈ ਕਿ ਕਿਸਾਨਾਂ ਨੇ ਰਸਤਾ ਰੋਕਿਆ? ਅਸੀਂ ਤਾਂ ਰਸਤਾ ਰੋਕਿਆ ਹੀ ਨਹੀਂ। ਸੋਨੂੰ ਵੀ ਸਾਰਿਆਂ ਨੂੰ ਪਤਾ, ਪ੍ਰੈਸ ਨੂੰ, ਸਾਰੀ ਮੀਡੀਆ ਨੂੰ ਪਤਾ ਕਿ ਸਰਕਾਰ ਨੇ ਰੋਕਿਆ। ਸਰਕਾਰ ਨੇ ਕੋਈ ਮਾੜਾ ਮੋਟਾ ਨਹੀਂ ਰੋਕਿਆ, ਬਹੁਤ ਵੱਡੀਆਂ ਕੰਧਾਂ ਕੱਢੀਆਂ। ਸਾਡੇ ਦੋਨੇ ਫੋਰਮਾਂ ਦੀ ਇਹ ਵੀ ਮੀਟਿੰਗ ਹੋ ਚੁੱਕੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਘੱਗਰ ਦੇ ਵਿੱਚ ਪਾਣੀ ਨੇ ਵਧਣਾ, ਰਸਤੇ ਬੰਦ ਹੋਣੇ ਆ, ਸਰਕਾਰ ਹੁਣੇ ਇੰਤਜ਼ਾਮ ਕਰੇ।
ਅਸੀਂ ਆਪ ਦੇ ਲੈਵਲ ਤੇ ਜੋ ਸਾਡੇ ਲੋਕਾਂ ਦਾ ਹੋਊਗਾ ਅਸੀਂ ਕਰਾਂਗੇ। ਅਸੀਂ ਇਹ ਨਹੀਂ ਵੀ ਸਾਡੇ, ਅਸੀਂ ਲੜ ਹੀ ਲੋਕਾਂ ਦੀ ਰਹੇ ਹਾਂ, ਲੋਕ ਸਾਡੇ ਨਾਲ ਆਉਣਗੇ, ਲੋਕਾਂ ਨੂੰ ਜਿਹੜੀਆਂ ਤਕਲੀਫਾਂ ਆਵਾਂਗੇ ਅਸੀਂ ਬੈਠ ਕੇ ਅਸੀਂ ਦੋਨੇ ਫੋਰਮ ਦਾ ਆਗੂ ਉਹ ਹੱਲ ਕਰਾਂਗੇ, ਪਰ ਜਿਹੜੀ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਹੈ ਉਹ ਸਰਕਾਰ ਨਹੀਂ ਕਰਾਂਗੇ, ਉਹ ਕਰਾਂਗੇ।
ਉਹ ਕਰਾਂਗੇ।
ਦੇਖੋ, ਸਾਡੇ ਜਿਹੜੇ ਦੋਨੇ ਫੋਰਮਾਂ ਦੀ ਤਾਂ ਪੀਸੀ ਜਿਹੜੀ ਅਸੀਂ ਕਰਨੀ, ਕੁਛ ਇਸ਼ੂ ਇਹੀ ਹੈ ਨਾ ਵਿਚਾਰ ਨਾਲ। ਅਸੀਂ ਜਦੋਂ ਦੋਨਾਂ ਫੋਰਮਾਂ ਦੇ ਆਗੂ ਬੈਠਾਂਗੇ, ਉਹਦੇ ਜਿਹੜੇ ਸਾਨੂੰ ਇਸ਼ੂ ਹੈ ਉਹ ਵਿਚਾਰ ਕੇ ਪੀਸੀ ਦੇ ਵਿੱਚ ਸਾਹਮਣੇ ਲਿਆਵਾਂਗੇ। ਉਹ ਨਹੀਂ, ਅਸੀਂ ਨਹੀਂ ਕਿਹਾ, ਅਸੀਂ ਕਿਹਾ ਵੀ ਤੁਹਾਡੀ ਜ਼ਿੰਮੇਵਾਰੀ ਬਣੀ, ਉਹ ਸਾਡੇ ਸਿਰ ਕਿਉਂ ਸਿੱਟਣ, ਉਹਨਾਂ ਦੇ ਸਿਰ ਹੈ ਜ਼ਿੰਮੇਵਾਰੀ।
ਉਹਦੇ 'ਚ
ਐਸਐਸਪੀ ਸਾਹਿਬ ਦੀ ਜ਼ਿੰਮੇਵਾਰੀ ਹੈ, ਸਰਕਾਰ ਨੇ ਕੀਤਾ, ਪ੍ਰਸ਼ਾਸਨ ਨੇ ਕੀ ਕੀਤਾ, ਜ਼ਿੰਮੇਵਾਰੀ ਉਹਨਾਂ ਦੀ ਹੈ। ਸਾਡੇ ਮੂਹਰੇ ਕੀ ਸੱਚ ਲਿਆਉਂਦੇ ਨੇ ਤੁਸੀਂ ਵੇਖੋ।
ਅਸੀਂ ਕੋਈ ਗੱਲ ਨਹੀਂ, ਜੇਕਰ ਕਾਰਵਾਈ ਸਰਕਾਰ ਨਹੀਂ ਕਰਦੀ, ਆਉਣ ਵਾਲੇ ਦਿਨਾਂ 'ਚ ਮੀਟਿੰਗ ਬੁਲਾ ਕੇ ਕੋਈ ਐਕਸ਼ਨ ਦੇਵਾਂਗੇ, ਕੋਈ ਗੱਲ ਨਹੀਂ ਹੈ। ਪਹਿਲਾਂ ਸਰਕਾਰ ਤਾਂ ਵੇਖੀਏ ਕੀ ਕਰਦੀ। ਜੇ ਸਰਕਾਰ ਨਹੀਂ ਕੁਝ ਕਰਦੀ ਤੇ ਅਸੀਂ ਦੋਏ ਫੋਰਮਾਂ ਦੀ ਮੀਟਿੰਗ ਬੁਲਾ ਕੇ ਕਿਸੇ ਐਕਸ਼ਨ ਵੱਲ ਚੱਲਾਂਗੇ ਫਿਰ।
ਨਾਲੇ ਜਿਹੜੇ ਉਹਨਾਂ ਨੂੰ ਤਕਲੀਫ ਹੋਈ ਹੈ ਨਾ, ਜਿਹੜੇ ਉੱਥੇ ਰੇਤ ਮਾਫੀਆ ਨੇ, ਮਿੱਟੀ ਮਾਫੀਆ, ਉਹਦੇ ਕਰਕੇ ਤਕਲੀਫ ਹੈ। ਜਿਹੜੇ ਉਹਨਾਂ ਦੇ ਵਿੱਚ ਕੱਲ ਸੀਗਾ ਵੀ ਇਕੱਲੇ ਬੀਜੇਪੀ ਵਾਲੇ ਨਹੀਂ, ਉਹਦੇ ਚ ਆਪ ਦੇ ਆਗੂ ਵੀ ਵਿੱਚ ਸੀਗੇ ਜਿਹੜੇ ਲੋਕਲ ਅਸੀਂ ਜਾਣਦੇ ਆ, ਕਿਉਂਕਿ ਉਹਨੇ ਸਾਡੇ ਪੁਆਧ ਏਰੀਆ ਨੂੰ ਟੋਟਲ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰੀ ਆ। ਟੋਟਲ ਪੁਆਧ ਮੋਰਚੇ ਦੇ ਨਾਲ ਖੜਿਆ, ਕਿਉਂਕਿ ਜਿੱਦਣ ਦਾ ਸ਼ੰਭੂ ਮੋਰਚਾ ਲੱਗਿਆ 132 33 ਦਿਨ ਹੋ ਗਏ ਅੱਜ, ਉਦਣ ਦਾ ਲੰਗਰ ਪਾਣੀ ਸਾਰੇ ਪਿੰਡ ਇਲਾਕਾ ਟੋਟਲ ਨਾਲ ਹੈ। ਉਹ ਚੰਦ ਬੰਦੇ ਨੇ, 5-7 ਬੰਦੇ ਜਿਹੜੇ 2 ਨੰਬਰ ਦਾ ਕੰਮ ਕਰਦੇ ਆ, ਸਭ ਨੂੰ ਪਤਾ ਕੀ ਕੁਛ ਉਹ ਕਰਦੇ ਨੇ, ਜਿਨ੍ਹਾਂ ਨੂੰ ਇਹ ਮੋਰਚੇ ਦੀ ਤਕਲੀਫ ਹੋਈ ਹੈ। ਸ਼ਾਇਦ ਤਾਂ ਮੈਂ ਆਪ ਕਹੀ ਜਾਂਦਾ ਵੀ ਆਪ ਦੇ ਵਿੱਚ ਨੇ, ਦੇਖੋ ਸਰਕਾਰ ਤੋਂ ਬਿਨਾਂ ਤਾਂ ਹੁੰਦਾ ਨਹੀਂ, ਬੀਜੇਪੀ ਵਾਲੇ ਨੇ ਸ਼ਹਿ ਕਰਕੇ ਹੀ ਹੋਇਆ ਜੋ ਉਹਨਾਂ ਦੇ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਸਿੱਧੇ ਸ਼ਬਦਾਂ ਦੇ ਵਿੱਚ ਜੋ ਆਏ ਨੇ।
ਸਿੱਧੇ ਸ਼ਬਦਾਂ 'ਚ ਕਵਾਂਗੇ ਜੀ, ਇਹਦੇ ਮਗਰ ਪਿੱਛੇ, ਇਹਦੇ ਪਿੱਛੇ mla ਦਾ ਹੱਥ ਹੈ ਲੋਕਲ ਦਾ, ਕੋਈ ਇਤਰਾਜ਼ ਨਹੀਂ ਸਾਨੂੰ ਕਹਿਣਾ।
ਉਹਦਾ ਜਿਹੜਾ ਨਹੀਂ, ਉਹਦਾ ਭੱਠਿਆਂ ਦਾ ਮਾਲਕ ਹੈ, ਮਿੱਟੀ ਚੱਕਦਾ ਗੁਰਲਾਲ ਦਾ mla, ਉਹਦਾ ਹੈਗਾ ਹੀ ਸਰੇਆਮ ਉਹਦਾ।
ਗੁਰਲਾਲ ਘਨੌਰ ਦਾ ਉਹਦੀਆਂ ਫੋਟੋਆਂ ਨੇ, ਇੱਕ ਮਿੰਟ ਜੀ, ਉਹਦੀਆਂ ਫੋਟੋਆਂ ਨੇ ਗੁਰਲਾਲ ਘਨੌਰ ਦੇ ਨਾਲ, ਉਹ ਤੁਹਾਨੂੰ ਅਸੀਂ ਵਿਖਾ ਸਕਦੇ ਹਾਂ। ਇਹਦੇ ਪਿੱਛੇ ਕਿਉਂਕਿ ਗੁਰਲਾਲ ਘਨੌਰ ਵੀ ਇਲਾਕਾ ਸਾਰਾ ਦੱਸ ਰਿਹਾ ਕਿ ਜੋ ਮਾਈਨਿੰਗ ਦਾ ਗੋਰਖ ਧੰਦਾ ਹੁੰਦਾ ਗੁਰਲਾਲ ਘਨੌਰ ਦਾ ਉਹ 'ਚ ਹਿੱਸਾ ਹੈ। 100 ਕਰੋੜ ਦੀ ਕੋਠੀ ਦਾ ਸੌਦਾ ਇਹ ਨਹੀਂ ਕਰ ਲਿਆ ਗੁਰਲਾਲ ਘਨੌਰ ਨੇ, 100 ਕਰੋੜ ਦੀ ਕੋਠੀ ਦਾ ਇੱਕ ਆਮ ਬੰਦਾ ਉੱਠ ਕੇ ਸੌਦਾ ਕਰਦਾ mla, ਤੇ ਇਹਦਾ ਮਤਲਬ ਹੈ ਵੀ ਉਹਦੇ ਪਿੱਛੇ ਵੱਡਾ ਇਹ ਸਾਜ਼ਿਸ਼ ਸੀ, ਇਹ ਰਲ ਕੇ ਸਾਰਾ ਕੁਝ ਹੋ ਰਿਹਾ।
ਮੈਂ ਤੁਹਾਨੂੰ ਅੱਜ ਦੀ ਘਟਨਾ ਦੱਸ ਦਿੰਦਾ ਜਿਹੜੀ ਮੁੱਖ ਮੰਤਰੀ ਦੀ ਜਿਹੇ ਜਿਹਾ ਉਹ ਕਰ ਰਹੇ, ਔਰ ਮਸਲੇ ਛੋਟੇ ਮੋਟੇ ਕਿਸਾਨਾਂ ਦੇ ਹੁੰਦੇ ਨੇ। ਬਰਨਾਲੇ ਦੀ ਵੀ ਅੱਜ ਤੁਹਾਨੂੰ ਘਟਨਾ ਦੱਸ ਦਿੰਦੇ ਆ। 20 ਦਿਨਾਂ ਦੀ ਬੱਚੀ ਹੈ, 20 ਦਿਨਾਂ ਦੀ ਆਪਰੇਸ਼ਨ ਨਾਲ ਬੱਚੀ, ਬੈੱਡ ਤੋਂ ਪ੍ਰਸ਼ਾਸਨ ਪ੍ਰੈਸ਼ਰ ਦੇ ਨਾਲ ਸਾਰੇ ਪ੍ਰਬੰਧ ਚੱਕ ਲਿਆ, ਚੱਕ ਕੇ ਬਹਾਇਆ ਨਹੀਂ ਥਾਣੇ, ਹਵਾਲਾਤ 'ਚ ਬੰਦ ਕੀਤਾ। ਜਦੋਂ ਪਤਾ ਲੱਗਿਆ ਵੀ ਕਿਸਾਨ ਮਗਰ ਆਏ, ਜਾ ਕੇ ਸੀਆਈਏ ਸਟਾਫ 'ਚ ਲੈ ਕੇ ਗਏ। ਅੱਜ ਮੁੱਖ ਮੰਤਰੀ ਇਹੋ ਜਿਹੀਆਂ ਘਟਨਾਵਾਂ ਕਰਦੇ, ਰੌਲੇ ਪੈਂਦੇ ਨੇ। ਤੁਸੀਂ ਪੰਚਾਇਤ ਨੂੰ ਬੁਲਾਓ, ਦੋਨੇ ਧਿਰਾਂ ਨੂੰ ਬੁਲਾਓ, ਬੈਠ ਕੇ ਵਿਚਾਰ ਕਰੋ। ਇਹ ਹਾਲਾਤ ਮੁੱਖ ਮੰਤਰੀ ਦੇ, ਜਿਹੜੀ ਕਹਿੰਦੇ ਵੀ ਅਸੀਂ ਲੋਕਾਂ ਦੀ ਸਰਕਾਰ ਆ, ਅਸੀਂ ਗਰੀਬਾਂ ਦੀ ਸਰਕਾਰ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਆ ਤੁਸੀਂ ਪੁੱਛ ਰਹੇ ਹੋ, ਇਹ ਸਵਾਲ ਇਹਨਾਂ ਲਈ ਬਣਦਾ ਕਿ ਇਹਨਾਂ ਦੀ ਇੰਟੈਲੀਜੈਂਸੀ, ਇਹਨਾਂ ਦੇ ਅਫਸਰ, ਪ੍ਰਸ਼ਾਸਨ, ਜੋ ਕੁਝ ਵੀਡੀਓ ਇਹਨਾਂ ਨੂੰ ਆ ਗਏ ਸਾਹਮਣੇ, ਉਹ ਜੋ ਇਹਨਾਂ ਤੇ ਕਾਰਵਾਈ ਬਣ ਦੇਖਦੇ ਆ ਕੀ ਕਰਦੇ ਆ ਉਹ ਸਾਰੇ।
ਅੱਜ ਸਭ ਤੋਂ ਵੱਧ ਹੁੱਲੜਬਾਜ਼ੀ ਕਰਨੇ ਵਾਲਾ ਦੇਖੋ ਗੁਰਲਾਲ ਘਨੌਰ ਦੇ ਨਾਲ ਖੜਾ ਹੈ। ਇਹ ਸਟੇਜ ਤੇ ਸਭ ਤੋਂ ਵੱਧ ਹੁੱਲੜਬਾਜ਼ੀ ਇਸ ਬੰਦੇ ਨੇ ਕੀਤੀ ਹੈ ਔਰ ਇਹ ਬੰਦਾ ਜਿਹੜਾ ਗੁਰਲਾਲ ਘਨੌਰ ਦੇ ਨਾਲ ਰਲ ਕੇ ਮਾਈਨਿੰਗ ਦਾ ਕੰਮ ਕਰਦਾ ਹੈ। ਇਹਦੇ ਟਿੱਪਰ ਚੱਲਦੇ ਆ, ਇਹਦਾ ਇਹਦੇ ਵਿੱਚ ਹਿੱਸਾ ਹੈ ਗੁਰਲਾਲ ਘਨੌਰ ਦਾ। ਹਾਂਜੀ, ਇਹਦਾ ਮਿੰਟੂ ਸ਼ਾਇਦ ਲੈਂਦੇ ਆ, ਮਿੰਟੂ ਨਾਮ ਹੈ ਇਹਦਾ, ਔਰ ਇਹਦਾ ਸਰਵਿਸ ਸਟੇਸ਼ਨ ਹੈ ਨਾਲ, ਔਰ ਇਹ ਬੰਦਾ ਜਿਹੜਾ ਇਹਦੇ ਨਾਲ ਸੋਨੂ ਹੈ, ਇਹ ਸਾਰੀ ਮਿਲੀ ਭੁਗਤ। ਆਹ ਜਿਹੜਾ ਬੰਦਾ ਇੱਧਰਲੇ ਪਾਸੇ ਖੜਾ ਹੈ, ਇਹ ਵੀ ਨਾਲ ਸੀ ਕੱਲ। ਇਹ ਦੋਵੇਂ ਹੀ ਬੰਦੇ ਜਿਹੜੇ ਆ ਵੱਧ ਜ਼ਿਆਦਾ ਪ੍ਰਵੋਕ ਹੋ ਕੇ ਬੋਲੇ ਆ। ਇੱਕ ਕਰਨੈਲ ਸਿੰਘ ਬੋਲਿਆ, ਇੱਕ ਬੀਜੇਪੀ ਦੀਆਂ ਬੱਸਾਂ ਭਰਦਾ ਮੁੰਡਾ ਸੋਨੂ ਜਿਹੜਾ, ਉਹ ਵੀ ਉਹਦੀ ਵੀ ਵੀਡੀਓ, ਬਿਲਕੁਲ ਸਾਰਾ ਕੁਝ ਉਹ ਐਸਐਸਪੀ ਸਾਹਿਬ ਨੇ ਕਿਹਾ ਸਾਡੇ ਕੋਲ ਹੈਗਾ ਸਾਰਾ ਕੁਝ। ਸੋ ਇਹ ਅਸੀਂ ਐ ਨਹੀਂ ਗੱਲ ਕਰ ਰਹੇ, ਵਿਦ ਪ੍ਰੂਫ ਹੈ ਇਹ ਕਿ ਇਹਦੇ ਮਗਰ ਵੱਡੀ ਸਾਜ਼ਿਸ਼ ਹੈ ਔਰ ਜਿਨ੍ਹਾਂ ਲੋਕਾਂ ਨੂੰ ਰਾਜਨੀਤਿਕ ਤੌਰ ਤੇ ਜਾਂ ਜਿਨ੍ਹਾਂ ਨੂੰ ਇੱਥੇ ਫਾਈਨੈਂਸ਼ੀਅਲ ਤੌਰ ਤੇ ਕਰਪਸ਼ਨ ਜਿਹੜੇ ਕਰਦੇ ਸੀ, ਗੋਰਖ ਧੰਦਾ ਚਲਾਉਂਦੇ ਸੀ, ਸੱਟ ਵੱਜ ਰਹੀ ਆ, ਅੱਜ ਉਹ ਇਸ ਅੰਦੋਲਨ ਨੂੰ ਇੱਥੋਂ ਉਖਾੜਨਾ ਚਾਹੁੰਦੇ ਆ, ਜਿਹੜਾ ਕਿ ਕਦੇ ਵੀ ਸੰਭਵ ਨਹੀਂ ਹੋ ਸਕਦਾ, ਉਹ ਜਿੰਨਾ ਮਰਜ਼ੀ ਜ਼ੋਰ ਲਾ ਲੈਣ। ਮਾਨਯੋਗ ਐਸਐਸਪੀ ਸਾਹਿਬ ਨੂੰ ਮਿਲੇ ਆ। ਜਿਹੜੀ ਕੱਲ ਘਟਨਾ ਵਾਪਰੀ ਹੈ, ਕੁਝ ਸ਼ਰਾਰਤੀ ਅਨਸਰ ਜਿਹੜੇ ਉੱਥੇ ਸਟੇਜ ਤੇ ਗਏ ਆ, ਜਿਨ੍ਹਾਂ ਨੇ ਜਾ ਕੇ ਇਹ ਕਹਿ ਸਕਦੇ ਆ ਵਿਦ ਪਲੈਨਿੰਗ ਗਏ ਉਹ ਸਟੇਜ ਤੇ ਖੱਪ ਕਰਨ, ਸ਼ਾਂਤਮਈ ਚੱਲਦੇ ਅੰਦੋਲਨ ਨੂੰ ਖਰਾਬ ਕਰਨ। ਸੋ ਉਹਦੇ ਸੰਬੰਧ ਦੇ ਵਿੱਚ ਐਸਐਸਪੀ ਸਾਹਿਬ ਨੂੰ ਮਿਲੇ, ਉਹਨਾਂ ਨੂੰ ਕਿਹਾ ਵੀ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਆ ਉਹ ਪ੍ਰਸ਼ਾਸਨ ਪਹਿਚਾਣ ਕਰਕੇ ਉਹਨਾਂ ਤੇ ਬਣਦੀ ਕਾਰਵਾਈ ਤੁਰੰਤ ਕਰੇ। ਸੋ ਉਹਨਾਂ ਨੇ ਸਾਨੂੰ ਹੁਣ ਭਰੋਸਾ ਦਵਾਇਆ ਕਿ ਅਸੀਂ ਤੁਰੰਤ ਜਿਹੜੀ ਆ ਡਿਊਟੀ ਲਾ ਕੇ ਤੇ ਉਹ ਟਰੇਸ ਕਰਕੇ ਬੰਦੇ ਉਹਨਾਂ ਤੇ ਕਾਰਵਾਈ ਕਰਾਂਗੇ।
ਪਹਿਲਾਂ ਤਾਂ ਮੀਟਿੰਗ ਸਾਹਿਬ ਨੇ ਬੁਲਾਈ ਸੀ। ਉਸ ਇਸ਼ੂ ਦੇ ਵਿੱਚ ਅਸੀਂ ਇਹ ਕਿਹਾ ਵੀ ਜਿਹੜੀ ਕੱਲ ਦੀ ਘਟਨਾ ਵਾਪਰੀ ਹੈ, ਪ੍ਰਸ਼ਾਸਨ ਸੁੱਤਾ ਪਿਆ ਸੀਗਾ। ਇੰਟੈਲੀਜੈਂਸੀਆਂ ਅਸੀਂ ਜਦੋਂ ਘਰਾਂ ਦੇ ਵਿੱਚੋਂ ਤੁਰਦੇ ਆ, ਪਹਿਲੇ ਤਾਂ ਰਿਪੋਰਟ ਕਰਦੇ ਨੇ ਫਲਾਣੇ ਪਿੰਡੋਂ ਇੰਨੇ ਬੰਦੇ ਆ ਰਹੇ ਨੇ ਤੇ ਰਾਹਾਂ 'ਚ ਰੋਕਿਆ ਜਾ ਰਿਹਾ। ਜਦੋਂ 100 ਬੰਦਾ ਉੱਥੇ ਆ ਰਿਹਾ, ਕੀ ਇਹਨਾਂ ਦੀ ਇੰਟੈਲੀਜੈਂਸੀਆਂ ਨੂੰ ਨਹੀਂ ਸੀ ਪਤਾ? ਜਾਂ ਜਿਹੜੀ ਸਾਨੂੰ ਸਿਕਿਉਰਿਟੀ ਉੱਥੇ ਲਾਈ ਹੈ, ਬੈਠੇ ਨੇ ਆਪਣੇ ਪੁਲਾਂ ਥੱਲੇ ਆ ਜਾਂ ਜਿੱਥੇ ਵੀ ਹੋ ਸਕਦੇ, ਉਹਨਾਂ ਨੇ ਨਹੀਂ ਰੋਕਿਆ? ਇਹ ਜਾਣ ਬੁੱਝ ਕੇ ਇਹਦੇ ਜ਼ਿੰਮੇਵਾਰ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਆ। ਇਹ ਜਿਹੜੀ ਉਹਨਾਂ ਦੇ ਕੁਝ ਵਰਤਿਆ ਜਾ ਸਕਦਾ। ਆਪਾਂ ਇਲੈਕਸ਼ਨਾਂ ਦੇ ਵਿੱਚ ਦੇਖਿਆ, ਪੰਜ ਪੰਜ ਮਜਬੂਰੀਆਂ ਲੋਕਾਂ ਦੀਆਂ, ਜਿਹੜੇ ਏਜੰਟ ਬਣਾਏ, ਜਿਹੜੇ ਪੋਲਿੰਗ ਤੇ ਵਹਾਏ, ਇਹ ਸਾਰਾ ਕੁਝ ਵਾਪਰਦਾ। ਪਰ ਅਸਲ ਦੇ ਵਿੱਚ ਮੇਨ ਜਿਹੜੀ ਪੰਜਾਬ ਸਰਕਾਰ ਇਹ ਹਮੇਸ਼ਾ ਹੀ ਆਪਦੇ ਚੁੱਪ ਕਰਦੀ ਰਹੀ ਹੈ। ਚੁੱਪ ਦਾ ਇਹਨੂੰ ਜਿਹੜਾ ਨੁਕਸਾਨ ਹੈ ਉਹ ਸਿਆਸੀ ਅਸੀਂ ਦੇਖਿਆ, ਤੁਸੀਂ 13 ਤੋਂ 3 ਤੇ ਆਏ ਆ ਨਾ ਜੀ। ਆਹੀ ਪੋਜੀਸ਼ਨ ਇਹਨਾਂ ਨੇ, ਆਹੀ ਸਟੈਂਡ ਰਿਹਾ, ਲੋਕਾਂ ਕੰਨੀ ਨਾ ਖੜੇ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਸਿਆਸੀ ਨੁਕਸਾਨ ਹੋਰ ਵੀ ਹੋਊਗਾ। ਅਸੀਂ ਦੇਖੋ, ਅਸੀਂ ਇਹ ਕਿਹਾ ਸਾਹਿਬ ਨੂੰ, ਜਿਹੜੀ ਅੰਦਰ ਗੱਲ ਹੋਈ ਆ, ਵੀ ਇਹ ਜ਼ਿੰਮੇਵਾਰੀ ਤੁਹਾਡੀ ਬਣਦੀ ਆ, ਪੜਤਾਲ ਕਰਕੇ ਜੋ ਦੋਸ਼ੀ ਹੈ, ਜੋ ਇੱਥੇ ਆਏ, ਕਿਵੇਂ ਆਏ, ਤੁਹਾਡਾ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਹੈ ਤੇ ਕਾਰਵਾਈ ਕਰੋ। ਅਸਲ ਦੇ ਵਿੱਚ ਸਾਨੂੰ ਧਿਰ ਬਣਾਉਣ ਦੀ ਬਜਾਏ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਹੈ। ਅਸੀਂ ਜਿਹੜਾ ਆਪਦਾ ਅਸੀਂ ਤਸਵੀਰ ਸਾਰੀ ਦੱਸਤੀ ਉੱਥੇ ਵੀ ਸਾਡਾ ਜਿਹੜੀ ਸਟੇਜ ਹੈ 10-20 ਮਿੰਟਾਂ ਤੋਂ ਬਾਅਦ ਸਮਾਪਤ ਹੋ ਜਾਣੀ ਸੀ, ਅਸੀਂ 1 ਵਜੇ ਸਮਾਪਤ ਕਰ ਦਿੰਦੇ ਹਾਂ। ਉਹ ਗਏ ਇਸ ਕਰਕੇ ਸਾਡੇ ਉੱਥੇ ਜਿਹੜੇ ਆਗੂ ਸੀਗੇ ਉਹ ਵਾਰ-ਵਾਰ ਕਹਿ ਰਹੇ ਨੇ ਵੀ 5 ਵਜੇ ਤੁਸੀਂ ਆ ਜਾਓ, 5 ਅਸੀਂ ਆ ਜਾਂਦੇ ਹਾਂ, ਆਪਾਂ ਬੈਠ ਕੇ ਵਿਚਾਰ ਕਰਦੇ ਹਾਂ। ਪਰ ਉਹ ਆਏ ਕਿਹੜੇ ਗੱਲ ਸੀ, ਉਹ ਇਹਨਾਂ ਨਾਲ ਸਾਡੀ ਪਹਿਲਾਂ ਵੀ ਮੀਟਿੰਗ ਪਤਨਾ ਦੇ ਵਿੱਚ ਹੋਈ ਸੀਗੀ। ਅਸੀਂ ਉੱਥੇ ਕਿਹਾ ਸੀ, ਇਹਨਾਂ ਨੇ ਉਦੋਂ ਟ੍ਰੇਨ ਵਾਲਾ ਜਿਹੜਾ ਸਾਡਾ ਮੋਰਚਾ ਚੱਲਦਾ ਸੀਗਾ ਉਹ ਗੱਲ ਲੈ ਕੇ ਆਏ ਸੀ। ਅਸੀਂ ਕਿਹਾ ਵੀ ਸੀ ਤਿੰਨੇ ਜਿਹੜੇ ਸਾਡੇ ਨੌਜਵਾਨ ਫੜੇ ਛੱਡ ਦੇਣ, ਸਾਨੂੰ ਕੀ ਲੋੜ ਹੈ, ਜਿਹੜਾ ਸਾਡਾ ਮੋਰਚਾ ਚੱਲਦਾ ਰਹਿਣਾ। ਅਸਲੇ ਵਿਉਂਤਬੰਦੀ ਦੇ ਨਾਲ ਉਹਨਾਂ ਨੂੰ ਭੇਜਿਆ ਗਿਆ, ਉਹਨਾਂ ਨੂੰ ਵਰਤਿਆ ਗਿਆ, ਪਰ ਉਹ ਪੜਤਾਲ ਕਰਕੇ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਐਸਐਸਪੀ ਸਾਹਿਬ ਨੂੰ ਆਖਿਆ ਵੀ ਤੁਸੀਂ ਉਹਦੀ ਪੜਤਾਲ ਕਰਕੇ ਜੋ ਵੀ ਦੋਸ਼ੀ ਹੈ, ਜਿਹਨੇ ਵੀ ਕੀਤਾ, ਉਹ ਤੇ ਕਾਰਵਾਈ। ਹਾਂ, ਇਹ ਬਹੁਤ ਵੱਡੀ ਗੱਲ ਆ। ਆਹ ਗੱਲ ਦੀ ਜਿਹੜੀ ਹੈ ਨਾ ਸਾਰੀ ਕਿ ਰਸਤਾ ਰੋਕਿਆ ਕਿਹਨੇ? ਅਸੀਂ ਤਾਂ ਰੋਕਿਆ ਹੀ ਨਹੀਂ। ਅਸੀਂ ਜਦੋਂ ਪਹਿਲਾਂ ਪੰਜਾਬ ਦੇ ਵਿੱਚ ਤਿੰਨ ਬਹੁਤ ਵੱਡੀਆਂ ਕਿਸਾਨ ਪੰਚਾਇਤਾਂ ਕੀਤੀਆਂ, ਅਸੀਂ ਸਾਰਿਆਂ ਨੇ ਕਿਹਾ ਸੀ 13 ਫਰਵਰੀ ਨੂੰ ਦਿੱਲੀ ਚੱਲੋ। ਅਸੀਂ ਅੱਜ ਵੀ ਸਰਕਾਰ ਰੋਕਾਂ ਹਟਾਵੇ, ਜਿਹੜੀਆਂ ਕੰਧਾਂ ਕੱਢੀਆਂ ਉਹ ਹਟਾਉਣ, ਅਸੀਂ ਦਿੱਲੀ ਜਾਣਾ। ਅਸੀਂ ਤਾਂ ਰਸਤਾ ਰੋਕਿਆ ਹੀ ਨਹੀਂ। ਇਹ ਪ੍ਰਚਾਰ ਕਰ ਰਹੀ ਹੈ ਸਰਕਾਰ ਟੇਢੇ ਢੰਗ ਦੇ ਨਾਲ, ਆਪਦੀ ਖੱਲ ਬਚਾਉਣਾ ਚਾਹੁੰਦੀ ਹੈ। ਰਸਤੇ ਸਰਕਾਰ ਨੇ ਰੋਕੇ ਆ, ਕੱਲਾ ਸ਼ੰਭੂ ਵਾਲਾ ਨਹੀਂ, ਖਨੌਰੀ ਵਾਲੀ ਜਿਹੜੀ ਘਟਨਾ ਕਿੰਨੀਆਂ ਵਾਪਰੀਆਂ, ਡੱਬਵਾਲੀ ਕਿੰਨਾ ਲਾਇਆ, ਰਤਨਪੁਰੇ ਕਿੰਨਾ ਲਾਇਆ, ਸਾਰੀਆਂ ਰੋਕਾਂ ਸਰਕਾਰ ਦੀਆਂ ਨੇ। ਸਰਕਾਰ ਰੋਕਾਂ ਹਟਾਵੇ, ਅਸੀਂ ਦਿੱਲੀ ਜਾਣ। ਲੋਕ ਤਾਂ ਸਾਡੇ ਨਾਲ ਨੇ, ਉਹ ਪਿੰਡਾਂ ਦੇ ਵਿੱਚੋਂ ਤਾਂ ਸਾਨੂੰ ਲੰਗਰ ਆ ਰਿਹਾ, ਸਾਡੀਆਂ ਭੈਣਾਂ ਆ ਰਹੀਆਂ ਨੇ, ਸਾਡੇ ਨਾਲ ਬੈਠੀਆਂ ਨੇ। ਇਹ ਤਾਂ ਸਿਰਫ ਕੁਝ ਬੰਦਿਆਂ ਨੂੰ ਸਰਕਾਰ ਨੇ ਵਰਤਿਆ, ਇਹਦੀ ਜ਼ਿੰਮੇਵਾਰੀ ਸਰਕਾਰ ਮਾਫ ਨਹੀਂ ਹੋ ਸਕਦੀ।
ਕੋਈ mla ਦਾ ਖਾਸ
ਦੇਖੋ, ਇਹੀ ਪੜਤਾਲ ਦਾ ਵਿਸ਼ਾ ਨਾ, ਸਾਡੇ ਵੱਲੋਂ ਕੋਈ ਡਰ ਨਹੀਂ ਸਾਨੂੰ, ਕੋਈ mla ਆ ਜਾਏ, ਕੋਈ ਭਾਵੇਂ ਮੰਤਰੀ ਹੋਵੇ, ਜੋ ਵੀ ਜਿਹਨੇ ਕੀਤਾ ਉਹ ਤੇ ਕਾਰਵਾਈ ਹੋਣੀ ਚਾਹੀਦੀ।
ਇੱਕ ਡੀਆਈਜੀ ਸਾਹਿਬ ਨੇ ਤੁਹਾਨੂੰ ਸੱਦਿਆ ਸੀਗਾ ਜੀ, ਜਦੋਂ ਤੁਸੀਂ ਟਰੈਕਟਰ ਦੇ ਮੁਆਵਜ਼ਾ ਜ਼ਿਕਰ ਕਰਦੇ ਸੀ, ਜਿਹੜੇ ਫੱਟੜ ਹੋਏ ਨੇ ਉਹਨਾਂ ਦੇ ਮੁਆਵਜ਼ੇ ਦਾ ਜ਼ਿਕਰ ਕਰਦੇ ਸੀ।
ਹਾਂ, ਅਸੀਂ ਜਿਹੜੀ ਟਰੈਕਟਰਾਂ ਵਾਲੀ ਗੱਲ ਸੀਗੀ, ਹਮੇਸ਼ਾ ਅਸੀਂ ਸਰਕਾਰ ਨੂੰ ਕਿਹਾ ਕਿ 450 ਕਿਸਾਨ ਸਾਡਾ ਜ਼ਖਮੀ ਹੋਇਆ, ਜਿਹਦੇ ਵਿੱਚੋਂ 4 ਕਿਸਾਨਾਂ ਦੀਆਂ, ਸਾਡੇ ਨੌਜਵਾਨਾਂ ਦੀਆਂ ਨਿਗਾਹ ਚੱਲੀਆਂ ਗਈਆਂ, ਸਾਡੇ ਟਰੈਕਟਰ ਭੰਨੇ ਗਏ। ਸਾਡੇ ਉੱਥੇ ਕਿਸਾਨਾਂ ਦਾ ਕੋਈ ਕਸੂਰ ਨਹੀਂ ਸੀ, ਆਰਾਮ ਨਾਲ ਟਰੈਕਟਰ ਖੜੇ ਸੀ। ਦੇਖੋ, ਬੰਦਾ ਤਾਂ ਕੋਈ ਇੱਧਰ ਉੱਧਰ ਹੋ ਸਕਦਾ ਨਾ, ਮਸ਼ੀਨਰੀ ਤਾਂ ਨਹੀਂ ਹੋ ਸਕਦੀ। ਉਹਨਾਂ ਨੇ ਨਾਲ ਜਿਹੜੇ ਉਹਨਾਂ ਦੇ ਗੁੰਡੇ ਜਿਹੜੇ ਸਿਵਲ ਵਰਦੀ ਚ ਆਏ, ਉਹਨਾਂ ਨੇ ਵਰਤੇ। ਅਸੀਂ ਸਰਕਾਰ ਨੂੰ ਕਿਹਾ ਕਿ ਉਹਨਾਂ ਤੇ ਕਾਰਵਾਈ ਕਰੋ ਤੇ ਜਿਹੜੇ ਕਿਸਾਨਾਂ ਦੇ ਟਰੈਕਟਰ ਟੁੱਟਿਆ ਉਹਦਾ ਮੁਆਵਜ਼ਾ। ਇਹ ਰੱਖੀ ਹੈ ਗੱਲ, ਹਜੇ ਤੱਕ ਸਾਡੇ ਗੱਲਬਾਤ ਹੋ ਰਹੀ ਹੈ, ਪਰ ਪੂਰੇ ਅਮਲ ਦੇ ਵਿੱਚ।
ਮੀਟਿੰਗ ਦੇ ਟਾਈਮ ਜਦੋਂ ਤੁਸੀਂ ਪਹੁੰਚੇ ਸੀ ਤਾਂ ਤੁਹਾਡਾ ਵੀ ਨਾਮ ਸੀਗਾ।
ਨਹੀਂ, ਉਹ ਸਾਡੇ ਦੇਖੋ, ਇਹ ਕੋਈ ਰੌਲਾ ਨਹੀਂਗਾ। ਸਾਡੇ ਕੁਝ ਆਗੂ ਆ ਜਿਹੜੇ ਬਾਹਰ ਮੀਟਿੰਗਾਂ ਤੇ ਗਏ ਨੇ, ਜਿਹੜੇ ਸਾਡੇ ਦੋਨੇ ਫੋਰਮਾਂ ਦੀ ਸਹਿਮਤੀ ਜਦੋਂ ਉੱਥੇ ਆਉਂਦਾ, ਕੋਈ ਵੀ ਆ ਜਾਂਦਾ, ਕੋਈ ਰੌਲਾ ਨਹੀਂਗਾ।
ਕੋਈ ਹੱਲ ਨੂੰ ਲੈ ਕੇ ਵੀ ਗੱਲ ਹੋਈ ਹੈ ਕਿ ਹੱਲ ਕਰਿਆ ਜਾਂ
ਦੇਖੋ, ਹੁਣ ਅਸੀਂ ਇਹ ਕਹਿ ਸਕਦੇ ਹਾਂ, ਅਸੀਂ ਸਟੇਜਾਂ ਤੇ ਬੋਲਿਆ, ਲੰਗੜੀ ਸਰਕਾਰ ਹੈ, ਕਿਸੇ ਵੇਲੇ ਡਿੱਗ ਸਕਦੀ ਹੈ। ਕਿਸਾਨਾਂ ਨੇ ਇਸ ਮੋਰਚੇ
ਉਹ ਸਾਡੇ ਪਾਸ ਹੈ।